ਪਹਿਲੇ ਜਿਹੜੇ ਇਹ ਆਗੂ ਆਏ ਨੇ ਪੰਜਾਬ ਦੇ ਵਿੱਚ, ਜਿਹੜੇ ਮਰਨ ਵਰਤ ਦੇ ਉੱਪਰ ਬੈਠੇ, ਹੋਰ ਬੈਠੇ ਆ, ਸਾਰੇ ਬੈਠੇ ਨੇ ਪੈਂਤੀ ਛੱਤੀ, ਕਿਉਂ ਡਰਦੇ ਆ ਮੌਤ ਤੋਂ ਫਿਰ? ਸਾਡੇ ਡੱਲੇਵਾਲ ਸਾਹਿਬ ਨੂੰ ਅਸੀਂ ਕੁਰਬਾਨ ਕਰ ਦਿਆਂਗੇ, ਕੋਈ ਪਰਵਾਹ ਨਹੀਂ, ਕੋਈ ਚੱਕਰ ਨਹੀਂ। ਜੇਕਰ ਉਹ ਸ਼ਹੀਦ ਹੁੰਦੇ ਨੇ ਤਾਂ ਉਹਨਾਂ ਦੇ ਪੁੱਤ ਅਨੇਕਾਂ ਡੱਲੇਵਾਲ ਪੈਦਾ ਹੋਣਗੇ ਪੰਜਾਬ ਦੀ ਧਰਤੀ ਦੇ ਉੱਪਰ। ਜਦੋਂ ਇੱਕ ਭਾਈ ਦੇ ਉੱਪਰ ਕੋਈ ਆਫਤ ਪੈ ਜਾਂਦੀ ਆ, ਕੀ ਫਿਰ ਉਹ ਮਿੰਨਤਾਂ ਕਰਵਾਉਂਦਾ? ਕਿ ਉਹ ਕਹਿੰਦਾ ਮੈਨੂੰ ਸੱਦਿਆ ਨਹੀਂ? ਹੁਣ ਜਥੇਬੰਦੀਆਂ ਨੂੰ ਆਪਣਾ ਐਟੀਟਿਊਡ ਆ ਜਿਹੜਾ, ਉਹਨੂੰ ਥੋੜਾ ਜਿਹਾ ਨੀਵਾਂ ਕਰਨਾ ਪਊਗਾ। ਡੱਲੇਵਾਲ ਸਾਹਿਬ ਇਹ ਕਹਿੰਦੇ ਨੇ ਕਿ ਜੇਕਰ ਡੱਲੇਵਾਲ ਦੀ ਸ਼ਹਾਦਤ ਦੇ ਨਾਲ ਐਮਐਸਪੀ ਗਾਰੰਟੀ ਕਾਨੂੰਨ ਬਣਦਾ ਤਾਂ ਉਹਨਾਂ ਦਾ ਹਰ ਇੱਕ ਸਾਹ, ਹਰ ਇੱਕ ਸਵਾਸ ਕਿਸਾਨੀ ਦੇ ਲਈ ਹਾਜ਼ਰ ਹੈ।
ਪਰ ਇਹ ਕਿੱਥੇ ਲਿਖਿਆ ਕਿ ਜੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਆ ਤਾਂ ਫਿਰ ਐਮਐਸਪੀ ਮਿਲਣੀ ਲਾਜ਼ਮੀ ਆ?
ਅੱਜ ਵੀ ਅਸੀਂ ਕਹਿ ਦਿੰਦੇ ਆ, ਇਹ ਗੱਲ ਭਗਵੰਤ ਮਾਨ ਕਵੇ ਕਿ ਨੈਸ਼ਨਲ ਹਾਈਵੇ ਨੂੰ ਜਾਮ ਕਰਨਾ ਕੰਕਰੀਟ ਪਾ ਕੇ ਇਹ ਦੋਸ਼ੀ ਆ ਕੇਂਦਰ ਦੀ ਸਰਕਾਰ, ਜਾ ਜਾ ਕੇ ਕਵੇ ਕੇਂਦਰ ਦੀ ਸਰਕਾਰ ਨੇ ਰੋਕਿਆ ਵਾ, ਤਾਂ ਅਸੀਂ ਕਹਿ ਦਿਆਂਗੇ ਸਾਡੇ ਸਮਰਥਨ 'ਚ ਖੜੇ ਆ। ਕਵੇ ਕਿ ਜਾਓ ਖੋਲੋ, ਚਾਹੇ ਆ ਦੀ ਸਰਕਾਰ ਹੋਵੇ। ਜਦੋਂ ਅਸੀਂ ਕਾਲੇ ਪਾਣੀ ਦੇ ਮੋਰਚੇ ਦੇ ਉੱਪਰ ਗਏ ਸੀਗੇ, ਮੈਨੂੰ ਖੁਦ ਨੂੰ ਅਰੈਸਟ ਕੀਤਾ ਗਿਆ, ਪਕੜ ਕੇ ਜਿਹੜਾ ਹੈਗਾ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਅਨੇਕਾਂ ਨੌਜਵਾਨਾਂ ਨੂੰ ਕਰ ਦਿੱਤਾ ਗਿਆ। ਅਸੀਂ ਐਮਐਸਪੀ ਦੀ ਮੰਗ ਛੱਡ ਦਿਆਂਗੇ, ਇਹਨਾਂ ਨੂੰ ਕਹੋ ਕਿ ਜਾਓ ਜਾ ਕੇ ਵਾਹਗਾ ਬਾਰਡਰ ਖੋਲ ਦਿਓ, ਅਸੀਂ ਇਹਨਾਂ ਨੂੰ ਦਿੰਦੇ ਹੀ ਨਹੀਂ। ਜਾਂ ਕਹਿ ਦੇਣ ਇਹ ਕਿ ਨਾ ਤੁਹਾਡੇ ਅਨਾਜ ਦੀ ਲੋੜ ਆ ਤੇ ਸਾਨੂੰ ਵਾਹਗਾ ਬਾਰਡਰ ਖੋਲ ਦੇਣ, ਚੈੱਕ ਕਰਕੇ ਟਪਾ ਦਿਆ ਕਰਨ, ਅਸੀਂ ਅਨਾਜ ਵੇਚ ਆਇਆ ਕਰਾਂਗੇ।
ਚੈਲੰਜ ਕਰਦੇ ਵਾਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਜਿਹੜਾ ਕਿਸਾਨ ਹੈ ਉਹ ਆਪਦੀ ਜ਼ਮੀਨ ਦੇ ਕੋੜੇ ਦੀ ਖਾਤਰ ਭਾਈ ਦਾ ਭਾਈ ਕਤਲ ਕਰ ਦਿੰਦਾ। ਇਹ ਸਾਡੇ ਕੀ ਲੱਗਦੇ ਨੇ? ਚਾਹੇ ਉਹ ਪੰਜਾਬ ਵਾਲੇ ਸਿਆਸੀ ਲੋਕ ਹੋਣ, ਚਾਹੇ ਕੇਂਦਰ ਵਾਲੇ ਹੋਣ, ਇਹ ਸਾਡੇ ਕੀ ਲੱਗਦੇ ਨੇ? ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ।
ਅੱਜ ਪੰਜਾਬ ਬੰਦ ਦਾ ਸੱਦਾ ਆ, ਜਿਸ ਨੂੰ ਸੂਬੇ ਭਰ ਦੇ ਵਿੱਚੋਂ ਸਮਰਥਨ ਮਿਲ ਰਿਹਾ। ਇਸ ਵੇਲੇ ਅਸੀਂ ਮੁਕਤਸਰ ਦੇ ਵਿੱਚ ਹਾਂ, ਸਾਡੇ ਨਾਲ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਜਿਹੜੇ ਆ ਉਹ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅੱਜ ਦੇ ਜਿਹੜੇ ਬੰਦ ਦਾ ਸੱਦਾ, ਇਸ ਦੇ ਬਾਰੇ ਜ਼ਰੂਰ ਦੱਸ ਦਿਓ।
ਜਿਹੜਾ ਅੱਜ ਦਾ ਬੰਦ ਬੰਦ ਦਾ ਸੱਦਾ, ਇਹਦਾ ਜਿਹੜਾ ਸਾਨੂੰ ਪੂਰਾ ਹੰਗਾਰਾ ਮਿਲਿਆ, ਪੂਰਾ ਪੰਜਾਬ ਬੰਦ ਆ ਤੇ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਲੋਕਾਂ ਨੇ ਆਪਦੇ ਪੱਧਰ ਤੇ ਕੋਈ ਪ੍ਰਦਰਸ਼ਨ ਕੀਤੇ ਆ। ਤਾਂ ਜਿਹੜਾ ਇਹ ਸੀ, ਸਾਨੂੰ ਐਂ ਲੱਗਿਆ ਸੀ ਵੀ ਜਿਹੜੀ ਪੰਜਾਬ ਸਰਕਾਰ ਹੈ ਇਹ ਵੀ ਮੋਦੀ ਦੇ ਅੱਗੇ ਗੋਡੇ ਟੇਕ ਗਈ ਹੈ। ਜਿਹੜੇ ਕਹਿੰਦੇ ਸੀ ਅਸੀਂ ਮੋਦੀ ਵਿਰੋਧੀ ਹਾਂ, ਪਰ ਅੱਜ ਮੋਦੀ ਦੇ ਅੱਗੇ ਗੋਡੇ ਟੇਕੇ ਹੋਏ ਨੇ ਇਹਨਾਂ ਦੇ ਤੇ ਕਿਸਾਨਾਂ ਵੱਲੋਂ ਪਾਸਾ ਵਟਿਆ। ਜਿਹੜੇ ਕਹਿੰਦੇ ਸੀ ਅਸੀਂ ਖੁਦ ਗਰੰਟੀ ਦੇਵਾਂਗੇ ਐਮਐਸਪੀ ਦੀ, ਤੁਸੀਂ ਸਾਡੀ ਸਰਕਾਰ ਆਉਣ ਦਿਓ, ਅੱਜ ਕੇਂਦਰ ਸਰਕਾਰ ਸਾਨੂੰ ਐਮਐਸਪੀ ਤੇ ਗਰੰਟੀ ਨਹੀਂ ਦੇ ਰਹੀ ਤੇ ਪੰਜਾਬ ਸਰਕਾਰ ਆ ਜਿਹੜੀ ਉਹ ਉਹਨਾਂ ਦੀ ਮਦਦ ਕਰ ਰਹੀ ਸੀ। ਉਹਦੇ ਵਿਰੋਧ ਜਿਹੜੇ ਲੋਕ ਇਕੱਠੇ ਹੋਏ ਆ, ਉਹਨਾਂ ਨੇ ਸਾਬਤ ਕਰਤਾ ਵੀ ਜਿਹੜਾ ਇਹ ਅੰਦੋਲਨ ਹੈ ਇਹ ਲੋਕਾਂ ਦਾ, ਇਕੱਲੇ ਕਿਸਾਨਾਂ ਦਾ ਨਹੀਂ, ਇਹ ਉਸ ਇਨਸਾਨ ਦਾ ਜਿਹੜਾ ਹਰ ਇਨਸਾਨ ਅਨਾਜ ਖਾਂਦਾ ਹੈ।
ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਉਹਨਾਂ ਦੀ ਮਦਦ ਕਰ ਰਹੀ ਹੈ, ਪਰ ਪਿਛਲੇ ਦਿਨਾਂ ਦੇ ਵਿੱਚ ਤਾਂ ਪੂਰੀ ਕੈਬਨਿਟ, ਇਸ ਤੋਂ ਪਹਿਲਾਂ ਵੀ ਹਾਲਾਂਕਿ ਮੰਤਰੀ ਆਉਂਦੇ ਰਹੇ ਨੇ, ਪਿਛਲੇ ਦਿਨਾਂ ਦੇ ਵਿੱਚ ਪੂਰੀ ਕੈਬਨਿਟ ਨਾਲ ਅਮਨ ਅਰੋੜਾ ਖੁਦ ਆ ਕੇ ਹਾਲ ਚਾਲ ਪੁੱਛ ਕੇ ਗਏ ਨੇ।
ਜਿਹੜੇ ਸੱਤਾ 'ਚ ਲੋਕ ਨੇ, ਚਾਹੇ ਸੱਤਾ ਤੋਂ ਬਾਹਰ ਨੇ ਸਿਆਸੀ ਲੋਕ, ਉਹਨਾਂ ਤੋਂ ਪੂਰੇ ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ। ਤੁਸੀਂ ਵੇਖਦੇ ਹੋ ਚੋਣ ਮੈਨੀਫੈਸਟੋ 'ਚ ਇਹਨਾਂ ਦੀ ਗੱਲ ਵੇਖ ਲਓ, ਚੋਣ ਮੈਨੀਫੈਸਟੋ ਬੀਜੇਪੀ ਦਾ ਚੱਕ ਲਓ, ਤਾਂ ਚੋਣ ਮੈਨੀਫੈਸਟੋ ਦੇ ਵਿੱਚ ਤਾਂ ਇਹ ਜਿਹੜਾ ਕੁਝ ਕਹਿੰਦੇ ਆ ਅਸੀਂ ਉਹੀ ਮੰਗ ਰਹੇ ਹਾਂ ਨਾ, ਅਸੀਂ ਐਮਐਸਪੀ ਦੀ ਗਰੰਟੀ ਮੰਗ ਰਹੇ ਹਾਂ ਨਾ। ਤਾਂ ਚੋਣ ਮੈਨੀਫੈਸਟੋ ਦੇ ਵਿੱਚ ਵੀ ਵਾਅਦਾ ਸੀ, ਜਦੋਂ ਪਿਛਲਾ ਅੰਦੋਲਨ ਪੋਸਟਪੋਨ ਕੀਤਾ ਉਦੋਂ ਵੀ ਇਹਨਾਂ ਦਾ ਵਾਅਦਾ ਸੀ ਬੀਜੇਪੀ ਵਾਲਿਆਂ ਦਾ, ਉਹ ਵਾਅਦੇ ਤੋਂ ਮੁੱਕਰੇ ਆ। ਉਹਨਾਂ ਦੀ ਆਲੋਚਨਾ ਕਿਉਂ ਨਹੀਂ ਕਰਦੇ ਇਹ? ਉਹਨਾਂ ਦੀ ਆਲੋਚਨਾ ਕਰਨਾ, ਸੈਸ਼ਨ 'ਚ ਜਾ ਕੇ ਬੋਲਣਾ। ਤਾਂ ਅੱਜ ਤਾਂ ਇੱਥੋਂ ਤੱਕ ਸਾਨੂੰ ਜਿਹੜਾ ਜਿੱਥੇ ਸਿਆਸੀ ਲੋਕਾਂ ਤੋਂ ਵਿਸ਼ਵਾਸ ਉੱਠਿਆ, ਅੱਜ ਸਾਡਾ ਤਾਂ ਕੋਰਟ ਤੋਂ ਵੀ ਵਿਸ਼ਵਾਸ ਉੱਠ ਗਿਆ, ਸਾਡੀ ਯੂਨੀਵਰਸਿਟੀ ਵੀ ਸਾਡੇ ਨਾਲ ਨਹੀਂ ਗਈ। ਜਿਹੜੀ ਜਿਹੜੇ ਲੋਕ ਸਾਡੇ ਨਾਲ ਇਹ ਵਾਅਦਾ ਕਰਕੇ ਪੋਸਟਪੋਨ ਕਰਾਉਂਦੇ ਸਾਡਾ ਅੰਦੋਲਨ ਵੀ ਤੁਹਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕਰਾਂਗੇ, ਤਾਂ ਉਹ ਵਾਅਦੇ ਤੋਂ ਮੁੱਕਰਦੇ ਆ, ਤਾਂ ਕੋਰਟ ਉਹਨਾਂ ਨੂੰ ਕੁਝ ਨਹੀਂ ਕਹਿੰਦੀ। ਤੇ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਹਦਾਇਤਾਂ ਦਿੰਦੀ ਆ, ਕੋਈ ਆਪ ਦਾ ਜਿਹੜਾ ਸਰਦਾਰ ਜਗਜੀਤ ਸਿੰਘ Dallewal ਸਭ ਆਪਦੀ ਸਵੈ ਇੱਛਾ ਨਾਲ ਬੈਠੇ ਨੇ ਮਰਨ ਵਰਤੇ, ਉਹਨਾਂ ਨੂੰ ਕਿਸੇ ਨੇ ਬਿਠਾਇਆ ਨਹੀਂ। ਉਹ ਕਹਿੰਦੇ ਵੀ ਕਿਸਾਨੀ ਦੀ ਖਾਤਰ ਜਦੋਂ ਅਸੀਂ ਤਿਲ ਤਿਲ ਕਰਕੇ ਮਰਨਾ ਤੇ ਬਾਅਦ ਨਾਲੋਂ ਅੱਜ ਹੀ ਚੰਗਾ, ਪੋਤਰਾ ਮਾਰਨ ਨਾਲੋਂ ਚੰਗਾ ਵੀ Dallewal ਕਹਿੰਦੇ ਖੁਦ ਮੈਂ ਮਰ ਜਾਂ। ਤੇ ਪੂਰਾ ਅੱਜ ਦੀ ਕਿਸਾਨੀ ਵੀ ਇਹ ਸੋਚਦੀ ਹੈ ਵੀ ਆਉਣ ਵਾਲੀ ਨਸਲ ਮਾਰਨ ਨਾਲੋਂ ਚੰਗਾ ਵੀ ਅੱਜ ਦਾਦੇ ਲੜ ਕੇ ਮਰਨ। ਤੇ
ਇਹ ਇਹ ਵੀ ਤਾਂ ਇੱਕ ਗੱਲ ਹੈ ਨਾ ਕਿ ਇੱਕ ਆਗੂ ਬੜੇ ਲੰਮੇ ਸਮੇਂ ਬਾਅਦ ਇੱਕ ਆਗੂ ਬਣਦਾ, ਕੋਈ ਵੀ ਆਗੂ ਹੁੰਦਾ, ਉਹਦੀ ਜਾਨ ਇੰਨੀ ਵੀ ਸਸਤੀ ਨਹੀਂ ਹੋਣੀ ਚਾਹੀਦੀ। ਸਰਕਾਰਾਂ ਤਾਂ ਪਰਵਾਹ ਕਰਦੀਆਂ ਹੀ ਨਹੀਂ, ਪਰ ਕਿਤੇ ਨਾ ਕਿਤੇ ਉਹਦੀ ਜਾਨ ਇੰਨੀ ਸਸਤੀ ਵੀ ਨਹੀਂ ਪਾਉਣੀ ਚਾਹੀਦੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਕੋਈ ਜਾਨ ਚਲੀ ਜਾਵੇ, ਇਸ ਤਰੀਕੇ ਦੇ ਨਾਲ ਉਹ ਜਹਾਨ ਤੋਂ ਚਲੇ ਜਾਣ ਤੇ ਬਾਅਦ ਦੇ ਵਿੱਚ ਸਰਕਾਰਾਂ ਤਾਂ ਉੱਪਰੋਂ ਫਿਰ ਕਾਨੂੰਨ ਲੈ ਕੇ ਆਉਣ ਦੀ ਤਿਆਰੀ ਦੇ ਵਿੱਚ ਹੈ। ਇਹ ਵੀ ਤਾਂ ਇੱਕ ਪੁਆਇੰਟ ਹੈ।
ਵੇਖੋ ਜੀ, ਸਾਡਾ ਇਤਿਹਾਸ ਹੈ, ਜਦੋਂ ਵੀ ਅਸੀਂ ਕੋਈ ਅੰਦੋਲਨ ਸ਼ੁਰੂ ਕਰਦੇ ਹਾਂ, ਮੂਵਮੈਂਟ ਲੜਦੇ ਹਾਂ, ਤੇ ਗੁਰੂਆਂ ਤੋਂ ਲੈ ਕੇ ਸਾਡਾ ਇਤਿਹਾਸ ਰਿਹਾ, ਚਾਹੇ ਉਸ ਤੋਂ ਬਾਅਦ ਸਾਡੇ ਗਦਰੀ ਬਾਬਿਆਂ ਦਾ ਹੋਵੇ, ਚਾਹੇ ਗੰਗਸਰ ਜੈਤੋ ਦਾ ਮੋਰਚਾ ਵੀ ਹੋਵੇ, ਜਮਾਂ ਨੇੜੇ ਮੋਰਚੇ ਦੀ ਗੱਲ ਕਰੀਏ, ਚਾਹੇ ਅਨੰਦਪੁਰ ਦੇ ਮਤੇ ਦੀ ਗੱਲ ਹੋਵੇ, ਜਦੋਂ ਅਸੀਂ ਅਰਦਾਸ ਕਰਦੇ ਹਾਂ ਪਿੱਛੇ ਨਹੀਂ ਹਟਦੇ, ਤੇ ਫਿਰ ਕਦੇ ਵੀ ਉਹ ਅੰਦੋਲਨ ਫੇਲ ਨਹੀਂ ਹੋਇਆ।
ਹੂੰ
ਹੋਰ ਲੜਨ ਵਾਲੇ ਬਹੁਤ ਨੇ। ਜਿਹੜੀ ਗੱਲ ਆ ਵੀ ਆਗੂ ਚਾਲੀ ਸਾਲਾਂ 'ਚ ਪੈਦਾ ਹੁੰਦਾ ਹੈ ਤੇ ਜੇ ਕੋਈ ਭੁੱਖ ਹੜਤਾਲ ਰੱਖ ਕੇ ਮਰਦਾ ਤੇ ਉਹ ਲਗਭਗ ਵੀਹ ਦੋ ਕੁ ਮਹੀਨਿਆਂ 'ਚ ਖਤਮ ਹੋ ਜਾਂਦਾ ਹੈ। ਇਹ ਸਾਨੂੰ ਬਹੁਤ ਵੱਡਾ ਫਿਕਰ ਹੈ। ਇਸੇ ਕਰਕੇ ਸੰਗਤਾਂ ਜਿਹੜੀਆਂ ਰੋਡਾਂ ਤੇ ਨੇ, ਤਾਂ ਜੇਕਰ ਸਰਕਾਰ ਹਜੇ ਵੀ ਗੱਲ ਨਹੀਂ ਸੁਣਦੀ, ਅੱਜ ਪੈਂਤੀਵੇਂ ਦਿਨ 'ਚ ਸਰਦਾਰ ਜਗਜੀਤ ਸਿੰਘ Dallewal ਦਾ ਮਰਨ ਵਰਤ ਹੈ, ਜੇ ਅੱਜ ਵੀ ਗੱਲ ਨਹੀਂ ਸੁਣਦੀ ਤਾਂ ਆਉਣ ਵਾਲੇ ਦਿਨਾਂ 'ਚ ਹਾਲਾਤ ਇਦੋਂ ਵੀ ਮਾੜੇ ਹੋਣਗੇ, ਲੋਕ ਇਦੋਂ ਜ਼ਿਆਦਾ ਸੜਕਾਂ ਤੇ ਆਉਣਗੇ, ਰੇਲਵੇ ਤੇ ਜਾਵਾਂਗੇ, ਜਿੰਨਾ ਜੋ ਹੋਇਆ ਕਰਾਂਗੇ।
ਹੂੰ ਹੂੰ ਹੂੰ
ਇੱਥੋਂ ਤੱਕ ਮੈਂ ਚੈਲੰਜ ਕਰ ਦੇਵਾਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਜਿਹੜਾ ਕਿਸਾਨ ਹੈ ਉਹ ਆਪਦੀ ਜ਼ਮੀਨ ਦੇ ਕੋੜੇ ਦੀ ਖਾਤਰ ਭਾਈ ਦਾ ਭਾਈ ਕਤਲ ਕਰ ਦਿੰਦਾ, ਇਹ ਸਾਡੇ ਕੀ ਲੱਗਦੇ ਨੇ?
ਹੂੰ ਹੂੰ
ਚਾਹੇ ਉਹ ਪੰਜਾਬ ਵਾਲੇ ਸਿਆਸੀ ਲੋਕ ਹੋਣ, ਚਾਹੇ ਕੇਂਦਰ ਵਾਲੇ ਹੋਣ, ਇਹ ਸਾਡੇ ਕੀ ਲੱਗਦੇ ਨੇ? ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ। ਆਪਦੀਆਂ ਹੱਕੀ ਮੰਗਾਂ ਵਾਸਤੇ ਜਿਹੜਾ ਅੱਜ ਸ਼ਾਂਤਮਈ ਅੰਦੋਲਨ ਆ ਇਹ ਲੜਾਂਗੇ। ਜੇ ਸਰਕਾਰ ਨੇ ਜ਼ਬਰ ਕੀਤਾ ਸਾਡੇ ਨਾਲ, ਜ਼ਬਰ ਦਾ ਟਾਕਰਾ ਸਾਨੂੰ ਕਰਨਾ ਆਉਂਦਾ, ਅਸੀਂ ਬਾਬੇ ਨਾਨਕ ਦੇ ਫਲਸਫੇ ਤੇ ਚੱਲੇ ਹਾਂ, ਨਾ ਭੈ ਦੇਤ ਨਾ ਭੈ ਮਾਨਤ।
ਇੱਕ ਗੱਲ ਕਹਿੰਦੇ ਨੇ ਕਿ ਐਮਐਸਪੀ ਦੀ ਲੜਾਈ ਕਹਿੰਦੇ ਨੇ ਬਹੁਤ ਵੱਡੀ ਹੈ, ਐਮਐਸਪੀ ਦੀ ਲੜਾਈ ਕੋਈ ਛੋਟੀ ਨਹੀਂ ਜਾਂ ਇਕੱਲੇ ਪੰਜਾਬ ਦੀ ਨਹੀਂ ਹੈ, ਬਹੁਤ ਸੂਬਿਆਂ ਦੀ ਲੜਾਈ ਆ। ਇਹ ਕੀ ਲੱਗਦਾ ਕਿ ਜੋ ਲੜਾਈ ਐਡੀ ਵੱਡੀ ਆ, ਕਹਿੰਦੇ ਜਿਹੜਾ ਅੰਦੋਲਨ ਜਿੱਤਿਆ ਉਸ ਤੋਂ ਵੀ ਇਹ ਲੜਾਈ ਵੱਡੀ ਆ, ਤਾਂ ਲੱਗਦਾ ਸਿਰਫ ਇੱਕ ਮਰਨ ਵਰਤ ਦੇ ਨਾਲ ਐਮਐਸਪੀ ਜਿਹੜੀ ਹੈਗੀ ਉਹ ਮਿਲ ਸਕਦੀ ਆ?
ਜੇਕਰ ਸਰਦਾਰ ਕਰਤਾਰ ਸਿੰਘ ਸਰਾਭਾ ਇਹ ਗੱਲ ਸੋਚ ਲੈਂਦਾ ਕਿ ਦੇਸ਼ ਨੂੰ ਆਜ਼ਾਦ ਕਰਾਉਣਾ ਸਭ ਤੋਂ ਵੱਡੀ ਗੱਲ ਹੈ, ਤਾਂ ਦੇਸ਼ ਆਜ਼ਾਦ ਨਹੀਂ ਹੋਣਾ ਸੀ। ਇਸ ਤੋਂ ਪਹਿਲਾਂ ਤੁਸੀਂ ਇੱਕ ਹੋਰ ਕੁਐਸਚਨ ਕੀਤਾ ਕਿ ਚਾਲੀ ਸਾਲਾਂ ਦੇ ਵਿੱਚ ਇੱਕ ਆਗੂ ਪੈਦਾ ਹੁੰਦਾ ਵਾ। ਮੰਨਦੇ ਹਾਂ ਅਸੀਂ, ਜੇਕਰ ਸਰਦਾਰ ਭਗਤ ਸਿੰਘ ਸ਼ਹੀਦੀ ਨਾ ਲੈਂਦੇ, ਕਰਤਾਰ ਸਿੰਘ ਸਰਾਭਾ ਸ਼ਹੀਦੀ ਨਾ ਲੈਂਦੇ, ਤਾਂ ਬਾਅਦ ਦੇ ਵਿੱਚ ਦੇਸ਼ ਨੇ ਆਜ਼ਾਦ ਨਹੀਂ ਸੀ ਹੋਣਾ। ਅੱਜ ਅਨੇਕਾਂ ਸ਼ਹੀਦ ਭਗਤ ਸਿੰਘ ਦੇ ਰੂਪ ਦੇ ਵਿੱਚ ਬੈਠੇ ਨੇ, ਜਜ਼ਬਾ ਲੈ ਕੇ ਬੈਠੇ ਨੇ। ਜੇਕਰ ਅੱਜ ਡੱਲੇਵਾਲ ਸਾਹਿਬ ਸ਼ਹਾਦਤ ਦਿੰਦੇ ਨੇ, ਉਹਨਾਂ ਦੀ ਸ਼ਹਾਦਤ ਹੋਣਾ ਪੱਕਾ ਹੈ। ਜਦੋਂ ਸਾਨੂੰ ਦਿਸ ਰਿਹਾ ਕਿ ਸਰਕਾਰ ਆਪਦੇ ਜਿਹੜੀ ਆ ਕਿਸ ਸਟੈਂਡ ਦੇ ਉੱਪਰ ਖੜੀ ਆ, ਡੱਲੇਵਾਲ ਸਾਹਿਬ ਜਿਹੜੇ ਚਾਲੀ ਸਾਲਾਂ ਤੋਂ ਉੱਪਰ ਸੰਘਰਸ਼ ਕਰਕੇ ਅੱਜ ਦੇਸ਼ ਦੇ ਸਰਵਉੱਚ ਆਗੂ ਬਣੇ ਨੇ, ਜੇਕਰ ਉਹ ਸ਼ਹੀਦ ਹੁੰਦੇ ਨੇ ਤਾਂ ਉਹਨਾਂ ਦੇ ਪੁੱਤ ਅਨੇਕਾਂ ਡੱਲੇਵਾਲ ਪੈਦਾ ਹੋਣਗੇ ਪੰਜਾਬ ਦੀ ਧਰਤੀ ਦੇ ਉੱਪਰ। ਅਸੀਂ ਸ਼ਹੀਦੀਆਂ ਦੇਣ ਤੋਂ ਨਹੀਂ ਡਰਦੇਗੇ, ਅਸੀਂ ਕੁਰਬਾਨੀਆਂ ਦੇਣ ਤੋਂ ਨਹੀਂ ਡਰਦੇ ਨੇ। ਅਸੀਂ ਦਿੱਲੀ ਨੂੰ ਇਹ ਵੰਗਾਰ ਪਾਉਣੇ ਨੇ ਕਿ ਦੱਸ ਦਿੱਲੀਏ ਕਿੰਨੀਆਂ ਸ਼ਹੀਦੀਆਂ ਤੈਨੂੰ ਚਾਹੀਦੀਆਂ ਨੇ। ਜੇ ਸਾਡੇ ਗੁਰੂ ਸ਼ਹੀਦੀਆਂ ਦੇ ਸਕਦੇ ਨੇ, ਦਿੱਲੀ ਦੇ ਤਖਤ ਤੇ ਬੈਠ ਕੇ ਸ਼ਹੀਦੀਆਂ ਦੇ ਸਕਦੇ ਨੇ, ਸਾਡੇ ਡੱਲੇਵਾਲ ਸਾਹਿਬ ਨੂੰ ਅਸੀਂ ਕੁਰਬਾਨ ਕਰ ਦਿਆਂਗੇ, ਕੋਈ ਪਰਵਾਹ ਨਹੀਂ, ਕੋਈ ਚੱਕਰ ਨਹੀਂ। ਜਦੋਂ ਇੱਕ ਸਿੱਖ ਇਹ ਗੱਲ ਕਹਿ ਕੇ, ਇਹ ਪ੍ਰਣ ਕਰਕੇ, ਅਰਦਾਸ ਕਰਕੇ ਬੈਠ ਜੇ, ਤਾਂ ਉਹਨੂੰ ਪੂਰਾ ਉਤਰਨਗੇ। ਔਰ ਉਸ ਤੋਂ ਬਾਅਦ ਲਿਸਟਾਂ ਬਣਾਈ ਬੈਠੇ ਨੇ ਖਨੌਰੀ ਬਾਰਡਰ ਦੇ ਉੱਪਰ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਲਿਸਟਾਂ ਤਿਆਰ ਨੇ, ਹਰ ਦੋ ਝੰਡੇ ਜੀ ਬੈਠਣਗੇ, ਉਸ ਤੋਂ ਬਾਅਦ ਜਿਹੜੇ ਅਗਲੇ ਆਗੂ ਬੈਠਣਗੇ। ਪਰ ਸਵਾਲ ਇੱਥੇ ਪੈਦਾ ਹੁੰਦਾ ਕਿ ਜੇਕਰ ਅਸੀਂ ਦਿੱਲੀ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਜਾਂਦੇ ਆ, ਤਾਂ ਜਿਹੜੇ ਸਾਡੇ ਬਜ਼ੁਰਗਾਂ ਦੇ ਹੱਥਾਂ ਦੇ ਵਿੱਚ ਝੰਡੇ ਹੁੰਦੇ ਆ, ਉਹਨਾਂ ਨੂੰ ਰਾਈਫਲਾਂ ਦੱਸ ਦਿੱਤਾ ਜਾਂਦਾ, ਸਾਡੇ ਟਰੈਕਟਰਾਂ ਨੂੰ ਟੈਂਕ ਦੱਸ ਦਿੱਤਾ ਜਾਂਦਾ। ਔਰ ਸਾਹਮਣੇ ਤੇਰਾਂ ਫਰਵਰੀ ਨੂੰ ਤੁਸੀਂ ਉੱਥੇ ਦੇਖਿਆ ਹੋਊਗਾ ਜਦੋਂ ਅਸੀਂ ਗਏ ਤੇ ਛੱਤੀ ਹਜ਼ਾਰ ਤੋਂ ਉੱਪਰ ਜਿਹੜਾ ਹੈਗਾ ਅਥਰੂ ਗੈਸ ਦੇ ਉੱਥੇ ਗੋਲੇ ਸੁੱਟੇ ਗਏ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਲ ਪ੍ਰਯੋਗ ਕੀਤਾ ਗਿਆ, ਉਹ ਵੀ ਸਾਨੂੰ ਦਬਾਉਣ ਦੇ ਲਈ ਕੀਤਾ ਗਿਆ। ਔਰ ਜਦੋਂ ਅਸੀਂ ਉਹਦੇ ਬਿਲਕੁਲ ਆਪੋਜ਼ਿਟ ਇੱਕ ਅਖਤਿਆਰ ਰਸਤਾ ਕਰ ਲਿਆ, ਉਹ ਵੀ ਰਸਤਾ ਉਹ ਰਸਤਾ ਜਿਹੜਾ ਦੇਸ਼ ਦੇ, ਜਿਹਨੂੰ ਅੱਜ ਦੇਸ਼ ਦੇ ਲੋਕ, ਸਿਆਸੀ ਲੋਕ ਇਹ ਕਹਿੰਦੇ ਨੇ ਕਿ ਮਹਾਤਮਾ ਗਾਂਧੀ ਸਾਡਾ ਬਾਪੂ ਹੈ, ਮਹਾਤਮਾ ਗਾਂਧੀ ਸਾਡਾ ਬਾਪੂ ਹੈ। ਇਹਨਾਂ ਦੇ ਬਾਪੂ ਨੇ ਚਰਖਾ ਕੱਤਿਆ, ਇਹਨਾਂ ਦੇ ਬਾਪੂ ਨੇ ਐਜੀਟੇਸ਼ਨ ਕੀਤੇ, ਮਰਨ ਵਰਤ ਰੱਖੇ, ਭੁੱਖ ਹੜਤਾਲਾਂ ਰੱਖੀਆਂ, ਤੇ ਫਿਰ ਸਾਡਾ ਬਾਪੂ, ਜੇ ਸਾਡਾ ਬਾਪੂ ਡੱਲੇਵਾਲ ਅੱਜ ਭੁੱਖ ਹੜਤਾਲ ਤੇ ਬਹਿ ਗਿਆ, ਤੇ ਜੀ ਡੱਲੇਵਾਲ ਇਹ ਕਿਉਂ ਬਹਿ ਗਿਆ, ਇਹਨੇ ਕਿਉਂ ਭੁੱਖ ਹੜਤਾਲ ਕਰ ਲਈ? ਮੈਨੂੰ ਯਾਰ ਸਮਝ ਨਹੀਂ ਆਉਂਦੀ ਕਿ ਇਹ ਚਾਹੁੰਦੇ ਕੀ ਨੇ। ਇਹਦਾ ਸਿੱਧਾ ਸਿੱਧਾ ਇੱਕ ਗੱਲ ਹੈ ਕਿ ਦੇਸ਼ ਦਾ ਕਿਸਾਨ ਆਪਣੇ ਹੱਕਾਂ ਦੀ ਮੰਗ ਨਾ ਕਰੇ, ਦੇਸ਼ ਦਾ ਕਿਸਾਨ ਜਾਗੇ ਨਾ, ਦੇਸ਼ ਦਾ ਕਿਸਾਨ ਉੱਚਾ ਨਾ ਹੋ ਸਕੇ, ਤੇ ਉਹਦੇ ਬਦੌਲਤ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰਾਂ ਨੇ, ਚਾਹੇ ਕੇਂਦਰ ਦੀ ਸਰਕਾਰ, ਚਾਹੇ ਦੇਸ਼ ਦੇ ਵਿੱਚ ਹੋਰ ਸਟੇਟਾਂ ਦੀ ਸਰਕਾਰ ਹੋਵੇ, ਚਾਹੇ ਆ ਭੰਡ ਦੀ ਸਰਕਾਰ ਹੋਵੇ, ਜਦੋਂ ਅਸੀਂ ਕਾਲੇ ਪਾਣੀ ਦੇ ਮੋਰਚੇ ਦੇ ਉੱਪਰ ਗਏ ਸੀਗੇ, ਮੈਨੂੰ ਖੁਦ ਨੂੰ ਅਰੈਸਟ ਕੀਤਾ ਗਿਆ, ਪਕੜ ਕੇ ਜਿਹੜਾ ਹੈਗਾ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ, ਅਨੇਕਾਂ ਨੌਜਵਾਨਾਂ ਨੂੰ ਕਰ ਦਿੱਤਾ ਗਿਆ। ਕੀ ਸਾਬਤ ਹੁੰਦਾ ਕਿ ਚਾਹੇ ਸਟੇਟ ਦੀਆਂ ਸਰਕਾਰਾਂ ਨੇ, ਚਾਹੇ ਦੇਸ਼ ਦੀਆਂ ਸਰਕਾਰਾਂ ਨੇ, ਇਹ ਕੋਆਪਰੇਟ ਘਰਾਣਿਆਂ ਦੇ ਨਾਲ ਮਿਲ ਕੇ ਜਿਹੜਾ ਆਪਣੇ ਕੋਲ ਸਾਰਾ ਤਾਮਝਾਮ ਆਪਣੇ ਹੱਥ ਹੇਠਾਂ ਕਰਨਾ ਚਾਹੁੰਦੇ ਨੇ। ਕਰੋਨਾ ਦੇ ਦੌਰਾਨ ਇਹ ਗੱਲ ਸਾਬਤ ਹੋ ਚੁੱਕੀ ਆ ਕਿ ਖੇਤੀ ਇੱਕ ਅਜਿਹਾ ਲਾਹੇਵੰਦ ਧੰਦਾ ਜਿਹੜਾ ਕਦੇ ਖਤਮ ਨਹੀਂ ਹੋ ਸਕਦਾ, ਉਹਨੂੰ ਨੱਪਣ ਦੇ ਲਈ ਅੱਜ ਹਰ ਇੱਕ ਹੱਥ ਕੰਡਾ ਅਪਣਾਇਆ ਜਾ ਰਿਹਾ, ਚਾਹੇ ਭਾਰਤਮਾਲਾ ਪ੍ਰੋਜੈਕਟ ਹੋਵੇ, ਚਾਹੇ ਹੋਰ ਪ੍ਰੋਜੈਕਟ ਹੋਣ। ਇੱਥੇ ਸਾਡੇ ਮਲੋਟ ਇੱਕ ਸੌ ਕਿੱਲੇ ਤੋਂ ਉੱਪਰ ਜ਼ਮੀਨ ਅਕਵਾਇਰ ਕਰਨ ਦਾ ਮਸਲਾ ਸਾਹਮਣੇ ਆ ਰਿਹਾ। ਜਦੋਂ ਇਸ ਤਰ੍ਹਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਹੋਣਗੀਆਂ ਤਾਂ ਜਿਹੜਾ ਫਾਇਦਾ ਜਿਹੜਾ ਸਿੱਧਾ ਕਾਰਪੋਰੇਟ ਜਗਤ ਨੂੰ ਦਿਵਾਉਣ ਦੇ ਲਈ ਇਹਨਾਂ ਨੇ ਇਹ ਜਿਹੜੇ ਕਦਮ ਪੁੱਟੇ ਹੋਏ ਨੇ। ਹੁਣ ਉੱਥੇ ਹੀ ਗੱਲ ਇਹ ਆਉਂਦੀ ਆ, ਜੇਕਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਅੱਜ ਸ਼ਹਾਦਤ ਹੁੰਦੀ ਆ, ਪਹਿਲੀ ਗੱਲ ਤਾਂ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਅਜਿਹੇ ਕਿਸਾਨ ਨੇ, ਅਜਿਹੇ ਉਹਨਾਂ ਦੇ ਭਾਗ ਨੇ, ਮੈਂ ਕਹਾਂਗਾ ਕਿ ਅੱਜ ਤੱਕ ਜਿਹੜਾ ਵੀ ਮੋਰਚੇ ਨੂੰ ਉਹਨਾਂ ਨੇ ਹੱਥ ਪਾਇਆ, ਇਤਿਹਾਸ ਗਵਾਹ ਹੈ, ਉਹ ਜਿੱਤ ਕੇ ਮੁੜੇ ਨੇ। ਔਰ ਦੂਸਰੀ ਗੱਲ, ਇਸ ਕੈਮਰੇ ਦੀ ਅੱਖ ਦੇ ਨਾਲ ਮੈਂ ਕਹਿ ਦੇਣਾ ਚਾਹਣਾ ਵਾਂ ਕਿ ਦੇਸ਼ ਦੇ ਵਿੱਚ, ਮੈਂ ਸਮਝਾਂਗਾ ਕਿ ਦੇਸ਼ ਦੇ ਵਿੱਚ ਇੱਕ ਅਜਿਹਾ ਉੱਘਾ ਕਿਸਾਨ ਆਗੂ ਆ ਜਿਹਨੇ ਆਪਣੇ ਨਾ ਤਾਂ ਕਿਸੇ ਰਿਸ਼ਤੇਦਾਰ ਨੂੰ, ਨਾ ਕਿਸੇ ਕਰੀਬੀ ਮਿੱਤਰ ਨੂੰ, ਨਾ ਕਿਸੇ ਜਿਹੜਾ ਉਹਨਾਂ ਦੇ ਘੇਰੇ ਦੇ ਵਿੱਚ ਆਉਂਦਾ, ਜਿਹਨੂੰ ਆਪਾਂ ਕਹਿੰਦੇ ਕਿ ਇਹ ਕਲੋਜ਼ ਨੇ, ਆਪਣੇ ਪਿੰਡ ਇਕਾਈ ਦਾ ਕਦੇ ਪ੍ਰਧਾਨ ਤੱਕ ਨਹੀਂ ਲਾਇਆ। ਇਹ ਸਭ ਤੋਂ ਸੋਚਣ ਵਾਲੀ ਤੇ ਵੱਡੀ ਗੱਲ ਹੈ ਕਿ ਪਿੰਡ ਇਕਾਈ ਦਾ ਪ੍ਰਧਾਨ ਆਪਣਾ ਕੋਈ ਰਿਸ਼ਤੇਦਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਨਹੀਂ ਲਾਇਆ। ਤੇ ਇੱਥੇ ਜੇਕਰ ਕੋਈ ਬੰਦਾ ਪੰਚਾਇਤ ਮੈਂਬਰ ਵੀ ਬਣ ਜੇ ਤਾਂ ਉਹ ਪਹਿਲਾਂ ਲੋਕ ਟੈਲ ਆਪਦੇ ਘਰ ਨੂੰ ਲਾਉਂਦਾ। ਇਸ ਤੋਂ ਵੱਧ ਹੋਰ ਕੀ ਸਾਬਤ ਹੋ ਸਕਦਾ? ਅੱਜ ਤੱਕ ਫੇਰੂ ਮਾਨ ਸਾਹਿਬ ਤੋਂ ਬਾਅਦ ਪਹਿਲੇ ਜਿਹੜੇ ਇਹ ਆਗੂ ਆਏ ਨੇ ਪੰਜਾਬ ਦੇ ਵਿੱਚ ਜਿਹੜੇ ਮਰਨ ਵਰਤ ਦੇ ਉੱਪਰ ਬੈਠੇ, ਹੋਰ ਬੈਠੇ ਆ, ਸਾਰੇ ਬੈਠੇ ਨੇ ਪੈਂਤੀ ਛੱਤੀ, ਕਿਉਂ ਡਰਦੇ ਆ ਮੌਤ ਤੋਂ ਫਿਰ? ਜੇ ਇਹੀ ਗੱਲ ਭਗਤ ਸਿੰਘ ਸੋਚ ਲੈਂਦਾ,
ਉਹ ਉਹ ਕਹਿੰਦੇ ਉਹ ਕਹਿੰਦੇ ਆ ਕਿ ਮਰਨ ਵਰਤ ਤਰੀਕਾ ਨਹੀਂ ਹੁੰਦਾ। ਜਦੋਂ ਸਿੱਖ ਧਰਮ ਦੇ ਵਿੱਚ ਵੀ ਹੈ ਕਿ ਜੂਝ ਕੇ ਮਰਨਾ, ਭੁੱਖ ਨਾਲ ਨਹੀਂ ਮਰਨਾ, ਜੂਝ ਕੇ ਮਰਨਾ, ਲੜ ਕੇ ਮਰਨਾ। ਜੇ ਕਹਿੰਦੇ ਸਿੱਖੀ ਸਿਧਾਂਤ ਤੇ ਡੱਲੇਵਾਲ ਸਾਹਿਬ ਚੱਲਦੇ ਆ ਤਾਂ ਉਹ ਵੀ ਹੈ। ਉਹ ਕਹਿੰਦੇ ਜੂਝੋ, ਜੇ ਤੁਹਾਡੇ ਕੋਲੇ ਕੇਡਰ ਆ ਜੂਝਣਾ ਚਾਹੀਦਾ। ਅੱਜ ਵੀ ਤਾਂ ਸੜਕਾਂ ਤੇ ਬੈਠੇ ਆ ਲੋਕ, ਤੇ ਜੂਝੋ ਕਹਿੰਦੇ ਇਸ ਤਰੀਕੇ ਨਾਲ।
ਕਿੰਨਾ ਕਿੰਨਾ ਸਮਾਂ ਜੂਝਾਂਗੇ, ਕਿੰਨਾ ਕੁ ਸਮਾਂ ਜੂਝਾਂਗੇ, ਕਿਸ ਕਿਸ ਤਰੀਕੇ ਨਾਲ ਜੂਝਣ ਦੀ ਗੱਲ ਹੀ ਆ ਨਾ। ਜੂਝਣ ਦੇ ਲਈ ਅਸੀਂ ਖਨੌਰੀ ਬਾਰਡਰ ਤੇ ਗਏ, ਅੱਗੋਂ ਜਿਹੜਾ ਹੈਗਾ ਫਾਇਰਿੰਗ ਹੋਈ, ਕਿਸੇ ਨੇ ਜਿਹੜਾ ਹੈਗਾ ਦੇਸ਼ ਦੀ ਸਰਕਾਰ ਨੇ ਕੋਈ ਜਿਹੜੀ ਆ ਟੱਸ ਤੋਂ ਮੱਸ ਨਹੀਂ ਹੋਈ, ਤੇ ਫਿਰ ਕਰੇ ਕੀ? ਉਹਨਾਂ ਦੀ ਇੱਕੋ ਇੱਕ ਸੋਚ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਮੇਰੇ ਪੋਤਰਿਆਂ ਨੂੰ ਮਰਨਾ ਨਾ ਪੈ ਜੇ, ਮੇਰੇ ਪੁੱਤਾਂ ਨੂੰ ਮਰਨਾ ਨਾ ਪੈ ਜੇ। ਜੇ ਮੇਰੀ ਸ਼ਹਾਦਤ ਦੇ ਨਾਲ ਡੱਲੇਵਾਲ ਸਾਹਿਬ ਇਹ ਕਹਿੰਦੇ ਨੇ ਕਿ ਜੇਕਰ ਡੱਲੇਵਾਲ ਦੀ ਸ਼ਹਾਦਤ ਦੇ ਨਾਲ ਐਮਐਸਪੀ ਗਾਰੰਟੀ ਕਾਨੂੰਨ ਬਣਦਾ ਤਾਂ ਉਹਨਾਂ ਦਾ ਹਰ ਇੱਕ ਸਾਹ ਹਰ ਇੱਕ ਸਵਾਸ ਕਿਸਾਨੀ ਦੇ ਲਈ ਹਾਜ਼ਰ ਹੈ।
ਪਰ ਇਹ ਕਿੱਥੇ ਲਿਖਿਆ ਕਿ ਜੇਕਰ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੁੰਦੀ ਆ ਤਾਂ ਫਿਰ ਐਮਐਸਪੀ ਮਿਲਣੀ ਲਾਜ਼ਮੀ ਆ?
ਇਹ ਕਿੱਥੇ ਲਿਖਿਆ ਸੀ? ਜੇਕਰ ਸ਼ਹੀਦ ਭਗਤ ਸਿੰਘ ਆਜ਼ਾਦੀ ਦਾ ਝੰਡਾ ਨਾ ਚੱਕਦਾ, ਕਰਤਾਰ ਸਿੰਘ ਸਰਾਭਾ ਰੱਸੇ ਦੇ ਉੱਪਰ ਫਾਂਸੀ ਦੇ ਉੱਪਰ ਨੂੰ ਨਾ ਚੁੰਮਦੇ, ਤਾਂ ਦੇਸ਼ ਨੇ ਆਜ਼ਾਦ ਹੀ ਹੋ ਜਾਣਾ ਸੀ। ਨਹੀਂ ਸੀ ਨਾ, ਕਿਸੇ ਨੂੰ ਨਹੀਂ ਨਾ ਪਤਾ, ਕਿਸੇ ਨੂੰ ਨਹੀਂ ਪਤਾ ਸੀ ਕਿ ਕਰੋਨਾ ਆ ਜਾਣੀ ਆ, ਕਿਸੇ ਨੂੰ ਨਹੀਂ ਪਤਾ ਸੀਗਾ ਕਿ ਈਵੀਐਮ ਦੇ ਰਾਹੀਂ ਜਿਹੜਾ ਵੋਟਾਂ ਪੈਣ ਲੱਗ ਜਾਣੀਆਂ ਤੇ ਜਿਹੜੇ ਹਰੇ ਹੁੰਦੇ ਆ ਉਹ ਵੀ ਜਿੱਤਣ ਵਾਲੇ ਹੋ ਜਾਣੇ ਆ। ਨਹੀਂ ਪਤਾ ਸੀ ਨਾ। ਖੂਨ ਆ ਜਿਹੜਾ, ਜਿਹੜਾ ਲਹੂ ਆ, ਇਹ ਲਹਿਰਾਂ ਮੰਗਦੀਆਂ ਆਈਆਂ। ਸ਼ਹਾਦਤਾਂ ਨੇ ਜਿਹੜੀਆਂ, ਇਹ ਲਹਿਰਾਂ ਮੰਗਦੀਆਂ ਆਈਆਂ ਨੇ। ਜਦੋਂ ਡੱਲੇਵਾਲ ਸਾਹਿਬ ਦੀ ਜੇਕਰ ਸ਼ਹਾਦਤ ਹੋ ਗਈ ਤਾਂ ਤੁਸੀਂ ਇਹ ਮੇਰੀ ਵੀਡੀਓ ਨੂੰ ਯਾਦ ਕਰਕੇ ਰੱਖਿਓ ਜੇ, ਇੱਕ ਦਿਨ ਅਜਿਹਾ ਆਊਗਾ ਕਿ ਏਸ਼ੀਆ ਦਾ ਸਭ ਤੋਂ ਵੱਡਾ ਅੰਦੋਲਨ ਸ਼ੁਰੂ ਹੋਊਗਾ, ਐਮਐਸਪੀ ਗਾਰੰਟੀ ਕਾਨੂੰਨ ਵੀ ਮਿਲੂਗਾ, ਕਿਸਾਨਾਂ ਦੀ ਆਜ਼ਾਦੀ ਵੀ ਮਿਲੂਗੀ। ਕਿਸਾਨਾਂ ਦੀ ਆਜ਼ਾਦੀ ਸ਼ਬਦ ਮੈਂ ਕਿਉਂ ਵਰਤਿਆ? ਅੱਜ ਅਸੀਂ ਕਾਰਪੋਰੇਟ ਘਰਾਣੇ ਦੇ ਗੁਲਾਮ ਹੋ ਚੁੱਕੇ ਹਾਂ। ਰੇਹ ਦੇ ਲਈ ਕਾਰਪੋਰੇਟ ਘਰਾਣੇ ਦੇ ਗੁਲਾਮ, ਬੀਜ ਦੇ ਲਈ ਕਾਰਪੋਰੇਟ ਘਰਾਣੇ ਦੇ ਗੁਲਾਮ, ਪਾਣੀ ਦੇ ਲਈ, ਬਿਜਲੀ ਦੇ ਲਈ, ਹਰ ਪੱਖ ਦੇ ਲਈ ਅਸੀਂ ਸਰਕਾਰ ਦੇ ਗੁਲਾਮ ਹੋ ਚੁੱਕੇ ਹਾਂ। ਉਸ ਗੁਲਾਮੀ ਦੀ ਜੰਜੀਰ ਆ ਜਿਹੜੀ, ਉਹ ਵੀ ਸਰਕਾਰ ਨੇ ਖੁਦ ਪਾਈ ਸਾਡੇ। ਜਦੋਂ ਦੇਸ਼ ਦੀ ਸਰਕਾਰ ਗ੍ਰਾਮ ਸੇਵਕਾਂ ਨੂੰ ਖਾਦ ਦੇ ਕੇ ਆਉਂਦੀ ਸੀ, ਤੁਹਾਨੂੰ ਪਤਾ ਹੋਊਗਾ ਕਿ ਆਹ ਖਾਦ ਪਾਓ ਭਾਈ ਤੇ ਇਹਦੇ ਨਾਲ ਜਿਹੜਾ ਹੈਗਾ ਤੁਹਾਡੀ ਉਪਜ ਵਧੂਗੀ। ਅੱਜ ਅਸੀਂ ਉਪਜ ਨੂੰ ਵਧਾਇਆ। ਇੱਕ ਉੱਥੇ ਗੱਲ ਦੇਸ਼ ਦੇ ਜਿਹੜੇ ਆਗੂ ਕਹਿੰਦੇ ਨੇ, ਸਿਆਸੀ ਕਹਿੰਦੇ ਨੇ ਕਿ ਕਿ ਅੱਜ ਜਿਹੜਾ ਦੇਸ਼ ਆ, ਦੇਸ਼ ਦੇ ਕੋਲ ਇੰਨਾ ਕੁ ਅਨਾਜ ਆ ਕਿ ਅਨਾਜ ਦੀ ਜ਼ਰੂਰਤ ਨਹੀਂ। ਜੇਕਰ ਅਨਾਜ ਦੀ ਜ਼ਰੂਰਤ ਨਹੀਂ ਹੈ ਤੇ ਭੁੱਖਮਰੀ ਦੇ ਨਾਲ ਦੇਸ਼ ਦੇ ਵਿੱਚ ਲੋਕ ਕਿਉਂ ਮਰਦੇ ਨੇ? ਇਹ ਵੱਡਾ ਸਵਾਲ ਹੈ। ਤੇ ਜਿਹੜੇ ਦੇਸ਼ਾਂ ਨੂੰ ਅਨਾਜ ਦੀ ਜ਼ਰੂਰਤ ਹੈ ਤੇ ਉੱਥੇ ਅਨਾਜ ਸਪਲਾਈ ਕਿਉਂ ਨਹੀਂ ਹੁੰਦਾ? ਇੱਥੇ ਇੱਕ ਗੱਲ ਇਹ ਸਾਫ਼ ਤੌਰ ਤੇ ਕਹਿ ਦਿੰਦੇ ਨੇ ਕਿ ਦੇਸ਼ ਦੇ ਵਿੱਚ ਕੱਲੇ ਕਿਸਾਨ ਐਮਐਸਪੀ ਦੀ ਮੰਗ ਕਿਉਂ ਕਰਦੇ ਨੇ? ਮੈਂ ਇੱਕ ਸਵਾਲ ਕਰਦਾ ਉਹਨਾਂ ਲੋਕਾਂ ਨੂੰ ਜਿਹੜੇ ਐਮਐਸਪੀ ਦੀ ਮੰਗ ਦੇ ਉੱਪਰ ਸਵਾਲ ਚੁੱਕਦੇ ਨੇ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇੱਕ ਸਾਲ ਦੇ ਅੰਦਰ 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 ਦੇਸ਼ ਦੇ ਸੰਵਿਧਾਨ ਦੇ ਵਿੱਚ ਪਹਿਲੀ ਵਾਰ ਸੋਧ ਹੋਈ ਆ, ਉਹ ਹੋਈ ਆ ਕਿਸਾਨਾਂ ਦੇ ਉੱਪਰ, ਉਹ ਸੋਧ ਹੋਈ ਆ ਖੇਤੀ ਨੀਤੀ ਦੇ ਉੱਪਰ। ਡਾਕਟਰ ਭੀਮ ਰਾਓ ਅੰਬੇਦਕਰ ਦੇ ਥਰੂ ਅਨੇਕਾਂ ਜਿਹੜੇ ਵਿਦਵਾਨ ਇਕੱਠੇ ਹੋ ਕੇ ਜਦੋਂ ਉਹਨਾਂ ਦੇ ਦੁਆਰਾ ਦੇਸ਼ ਦਾ ਸੰਵਿਧਾਨ ਆ ਜਿਹੜਾ ਉਹ ਲਿਖਿਆ ਜਾਂਦਾ, ਤੇ ਕੀ ਖਰਾਬੀ ਆ ਗਈ ਸੀ? ਕੀ ਖਰਾਬੀ ਆ ਗਈ ਕਿ ਇੱਕ ਸਾਲ ਬਾਅਦ ਫੇਰ ਦੇਸ਼ ਦੇ ਸੰਵਿਧਾਨ ਦੇ ਵਿੱਚ ਸੋਧ ਸੋਧ ਕਰਨੀ ਪਈ, ਸਿਰਫ ਕਿਸਾਨਾਂ ਦੇ ਗਲ ਦੇ ਵਿੱਚ ਫਾਹਾ ਪਾਉਣ ਲਈ? ਤਾਂ ਅਸੀਂ ਮੰਗ ਕਰਦੇ ਹਾਂ, ਕਿਉਂਕਿ ਸਾਰਾ ਸਿਸਟਮ ਖੇਤੀ ਦਾ, ਸਾਰਾ ਢਾਂਚਾ ਜਿਹੜਾ ਖੇਤੀ ਦਾ, ਇਹਨਾਂ ਨੇ ਸਰਕਾਰ ਨੇ ਆਪਣੇ ਕੰਟਰੋਲ ਦੇ ਵਿੱਚ ਕੀਤਾ ਵਾ, ਤੇ ਅਸੀਂ ਐਮਐਸਪੀ ਦੀ ਮੰਗ ਛੱਡ ਦਿਆਂਗੇ। ਇਹਨਾਂ ਨੂੰ ਕਹੋ ਕਿ ਜਾਓ ਜਾ ਕੇ ਵਾਹਗਾ ਬਾਰਡਰ ਖੋਲ ਦਿਓ, ਕਰ ਲਿਆ ਕਰੋ ਚੈਕਿੰਗ, ਅਸੀਂ ਇੱਥੋਂ ਕਣਕ ਕਣਕ ਦੀਆਂ ਝੋਨੇ ਦੀਆਂ ਟਰਾਲੀਆਂ ਲਿਜਾਇਆ ਕਰਾਂਗੇ, ਚੈੱਕ ਕਰਕੇ ਟਪਾਤੀਆਂ, ਚੈੱਕ ਕਰਕੇ ਵਾਪਸ ਕਰ ਲਏ, ਅਸੀਂ ਇਹਨਾਂ ਨੂੰ ਦਿੰਦੇ ਹੀ ਨਹੀਂ। ਜਾਂ ਕਹਿ ਦੇਣ ਇਹ ਕਿ ਨਾ ਤੁਹਾਡੇ ਅਨਾਜ ਦੀ ਲੋੜ ਆ ਤੇ ਸਾਨੂੰ ਵਾਹਗਾ ਬਾਰਡਰ ਖੋਲ ਦੇਣ।
ਚੈੱਕ ਕਰਕੇ ਟਪਾ ਦਿਆ ਕਰਨ, ਅਸੀਂ ਅਨਾਜ ਵੇਚ ਆਇਆ ਕਰਾਂਗੇ।
ਸਮਰਥਨ ਦੀ ਗੱਲ ਹਾਲਾਂਕਿ ਸ਼ੰਭੂ ਖਨੌਰੀ ਤੋਂ ਚੱਲਦੀ ਆ, ਪਰ ਪਿਛਲੇ ਦਿਨਾਂ ਦੇ ਵਿੱਚ ਐਸਕੇਐਮ ਦੀ ਕਮੇਟੀ ਦੇ ਵੱਲੋਂ ਜਦੋਂ ਮੀਟਿੰਗ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਸਰਵਣ ਸਿੰਘ ਪੰਧੇਰ ਜਿਹੜੇ ਆ ਜ਼ਰੂਰ ਪਹੁੰਚਦੇ ਨੇ, ਪਰ ਡੱਲੇਵਾਲ ਗਰੁੱਪ ਦੇ ਵੱਲੋਂ ਉਸ ਚੀਜ਼ ਦਾ ਬਾਈਕਾਟ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਕਾਕਾ ਕੋਟਰਾ ਹੋਰਾਂ ਦੇ ਵੱਲੋਂ ਕਟਾਸ਼ ਵੀ ਇਸ ਚੀਜ਼ ਦਾ ਕੀਤਾ ਜਾਂਦਾ ਕਿ ਹੁਣ ਮੀਟਿੰਗਾਂ ਦਾ ਸਮਾਂ ਨਹੀਂ ਬਚਿਆ। ਇੱਕ ਪਾਸੇ ਸਮਰਥਨ ਦੀ ਗੱਲ ਚੱਲਦੀ ਹੈ ਜਦੋਂ ਐਸਕੇਐਮ ਕਹਿੰਦਾ ਕਿ ਅਸੀਂ ਸਮਰਥਨ ਦੇਣ ਦੇ ਲਈ ਮੀਟਿੰਗਾਂ ਕਰ ਰਹੇ ਹਾਂ, ਤਾਂ ਦੂਸਰੇ ਪਾਸੇ ਉਸੇ ਮੀਟਿੰਗ ਦਾ ਬਾਈਕਾਟ ਕੀਤਾ ਜਾਂਦਾ ਹੈ।
ਮੈਂ ਇੱਕ ਗੱਲ ਕਹਿ ਦੇਣਾ ਚਾਹਣਾ ਵਾਂ ਕਿ ਆਪਣੇ ਕਿਸਾਨਾਂ ਦੇ ਵਿੱਚ ਇੱਕ ਪਰਿਵਾਰ ਆ, ਜਿੰਨੇ ਵੀ ਦੋ ਦੋ ਤਿੰਨ ਤਿੰਨ ਭਾਈ ਆ, ਤੁਸੀਂ ਵੀ ਪੱਤਰਕਾਰ ਵੀਰ ਦੋ ਦੋ ਤਿੰਨ ਤਿੰਨ ਭਾਈ ਹੋਵੋਗੇ। ਜਦੋਂ ਇੱਕ ਭਾਈ ਦੇ ਉੱਪਰ ਕੋਈ ਆਫਤ ਪੈ ਜਾਂਦੀ ਆ, ਕੀ ਫਿਰ ਉਹ ਮਿੰਨਤਾਂ ਕਰਵਾਉਂਦਾ? ਕੀ ਉਹ ਕਹਿੰਦਾ ਮੈਨੂੰ ਸੱਦਿਆ ਨਹੀਂ? ਇਹ ਤੁਸੀਂ ਤੁਸੀਂ ਸਾਰਿਆਂ ਨੂੰ ਇਹ ਸੋਚਣਾ ਪੈਣਾ ਕਿ ਮੰਗ ਤਾਂ ਇੱਕ ਹੀ ਹੈ ਨਾ, ਇੱਕੋ ਮੰਗ ਆ। ਠੀਕ ਆ, ਹੋ ਸਕਦਾ ਕੋਈ ਵਖਰੇਵਾਂ ਹੋਵੇ, ਮੈਂ ਇਸ ਗੱਲ ਦੇ ਉੱਪਰ ਦੋ ਰਾਏ ਨਹੀਂ, ਕਿਉਂਕਿ ਸਾਡੇ ਕੋਲ ਮੈਂ ਉਸ ਲੈਵਲ ਦਾ ਲੀਡਰ ਹੀ ਨਹੀਂ ਹਾਂ ਕਿ ਜੇਕਰ ਮੈਂ ਆਪਣੀ ਜਥੇਬੰਦੀ ਦੀ ਹਾਈ ਕਮਾਂਡ ਦੀ ਕੋਈ ਗੱਲ ਕਰ ਸਕਾਂ। ਪਰ ਇੱਕੋ ਇੱਕ ਗੱਲ ਇਹ ਸਾਫ਼ ਹੈ, ਜਦੋਂ ਇੱਕ ਭਾਈ ਦੇ ਉੱਪਰ ਆਫਤ ਆਉਂਦੀ ਆ ਤੇ ਦੂਜਾ ਭਾਈ ਇਹ ਗੱਲ ਸੋਚੇ ਕਿ ਮੈਨੂੰ ਉਹਨੇ ਬੁਲਾਇਆ ਨਹੀਂ, ਉਹਨੇ ਮੈਨੂੰ ਕਿਹਾ ਨਹੀਂ, ਫਿਰ ਅਸੀਂ ਬਚ ਨਹੀਂ ਸਕਦੇ ਦੋਸਤੋ, ਫਿਰ ਅਸੀਂ ਕਦੇ ਨਹੀਂ ਬਚ ਸਕਦੇ। ਹੁਣ ਜਥੇਬੰਦੀਆਂ ਨੂੰ ਆਪਣਾ ਐਟੀਟਿਊਡ ਆ ਜਿਹੜਾ ਉਹਨੂੰ ਥੋੜਾ ਜਿਹਾ ਨੀਵਾਂ ਕਰਨਾ ਪਊਗਾ, ਚਾਹੇ ਕੋਈ ਵੀ ਕਿਉਂ ਨਾ ਹੋਵੇ। ਇੱਕੋ ਇੱਕ ਮੰਗ, ਦੇਸ਼ ਦੇ ਕਿਸਾਨ ਨੂੰ ਬਚਾਉਣਾ, ਤਾਂ ਉਹ ਐਮਐਸਪੀ ਗਾਰੰਟੀ ਕਾਨੂੰਨ ਔਰ ਰਹਿੰਦੀਆਂ ਹੋਈਆਂ ਮੰਗਾਂ ਨੂੰ ਜਿਹੜਾ ਮਨਵਾਉਣਾ ਹੋਊਗਾ।
ਸਮਰਥਨ ਤੁਸੀਂ ਕਿਵੇਂ ਮੰਨਦੇ ਹੋ? ਜਿਵੇਂ ਹਾਲਾਂਕਿ ਜਥੇਬੰਦੀਆਂ ਕਹਿੰਦੀਆਂ ਨੇ ਕਿ ਅਸੀਂ, ਜਿਵੇਂ ਹੁਣ ਅੱਜ ਵੀ ਉਗਰਾਹਾਂ ਦੇ ਵੱਲੋਂ ਵੀ ਕੀਤਾ ਗਿਆ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਮਰਥਨ ਕੀਤਾ ਜਾ ਰਿਹਾ, ਤੁਸੀਂ ਸਮਰਥਨ ਨੂੰ ਕਿਵੇਂ ਮੰਨਦੇ ਹੋ? ਬਾਰਡਰਾਂ ਦੇ ਉੱਪਰ ਜਾ ਕੇ ਬੈਠ ਜਾਣਾ ਸਮਰਥਨ ਹੈ ਜਾਂ ਫਿਰ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ, ਆਪਣੇ ਬਲਾਕਾਂ ਦੇ ਵਿੱਚ ਪ੍ਰਦਰਸ਼ਨ ਕਰਨੇ ਉਹ ਵੀ ਇੱਕ ਸਮਰਥਨ ਹੈ?
ਠੀਕ ਹੈ, ਜਾਇਜ਼ ਹੈ, ਔਰ ਮੈਂ ਇਸ ਗੱਲ ਦੇ ਨਾਲ ਵੀ ਸਹਿਮਤ ਹਾਂ, ਕੋਈ ਕੋਈ ਦੋ ਰਾਏ ਨਹੀਂਗਾ। ਜੇਕਰ ਜਥੇਬੰਦੀਆਂ ਉਪਰਾਲੇ ਕਰ ਰਹੀਆਂ, ਬਹੁਤ ਚੰਗੀ ਗੱਲ ਆ, ਕਰਨੇ ਵੀ ਚਾਹੀਦੇ ਨੇ। ਇੱਕੋ ਇੱਕ ਗੱਲ ਦਾ ਜਿਹੜਾ ਖਸਦਾ ਜਿਹੜਾ ਆਮ ਕਿਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਕਿਸੇ ਮੋਰਚੇ ਨੂੰ, ਚਾਹੇ ਕਿਸੇ ਵੀ ਜਥੇਬੰਦੀ ਦਾ ਕਿਉਂ ਨਾ ਲੱਗਿਆ ਹੋਵੇ, ਉਹਨੂੰ ਢਾਹ ਲਾਉਣ ਵਾਲੇ ਬਿਆਨ ਕਦੇ ਵੀ ਕਿਸੇ ਕਿਸਾਨ ਆਗੂ ਨੂੰ ਨਹੀਂ ਦੇਣੇ ਚਾਹੀਦੇ। ਅਜਿਹੀ ਆਵਾਜ਼ ਆਪਣੇ ਫੇਸ ਤੋਂ ਨਹੀਂ ਕੱਢਣੀ ਚਾਹੀਦੀ ਜਿਹਦੇ ਨਾਲ ਕਿਸਾਨੀ ਨੂੰ ਢਾਹ ਲੱਗੇ। ਹੋ ਸਕਦਾ ਕਿ ਵਖਰੇਵੇਂ ਹੋਣ, ਇੱਕ ਘਰ ਦੇ ਵਿੱਚ ਵਖਰੇਵੇਂ ਹੁੰਦੇ ਨੇ, ਪਿਓ ਪੁੱਤ ਦੇ ਵਿੱਚ ਵਖਰੇਵੇਂ ਹੁੰਦੇ ਨੇ, ਨੌ ਸੱਸ ਦੇ ਵਿੱਚ ਵਖਰੇਵੇਂ ਹੁੰਦੇ ਨੇ, ਪਿੰਡ ਦੀ ਪੰਚਾਇਤ ਦੇ ਵਿੱਚ ਵਖਰੇਵੇਂ ਹੁੰਦੇ ਨੇ, ਪਰ ਮਸਲਾ ਤਾਂ ਕਿਸਾਨੀ ਨੂੰ ਬਚਾਉਣ ਦਾ ਨਾ। ਵਖਰੇਵਿਆਂ ਨੂੰ ਛੱਡੋ, ਕੋਈ ਗੱਲਾਂ ਹੋ ਸਕਦੀਆਂ ਨੇ, ਪਰ ਇੱਕ ਮਿਸ਼ਨ ਦੇ ਵੱਲ ਚੱਲੋ। ਠੀਕ ਆ, ਜੋ ਕਰ ਰਹੇ ਨੇ ਸਿਰ ਮੱਥੇ ਆ, ਉਦੋਂ ਵੀ ਚੰਗਾ ਕਰਨ, ਉਦੋਂ ਵੀ ਅੱਗੇ ਹੋ ਕੇ ਆਉਣ। ਮੇਰੀ ਤਾਂ ਇਹ ਇੱਕ ਕਿਸਾਨ ਹੋਣ ਨਾਤੇ ਅਪੀਲ ਹੈ।
ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਦੀ ਸਰਕਾਰ ਵੀ ਪਹਿਲਾਂ ਵੀ ਕਹਿ ਗਿਆ ਆਗੂ ਵੀ ਉਹ ਵੀ ਖਿਲਾਫ ਹੈ, ਉਹ ਵੀ ਮੋਦੀ ਦੇ ਨਾਲ ਖੜੀ ਹੈ ਜਾਂ ਝੁਕੀ ਹੋਈ ਹੈ, ਪਰ ਭਗਵੰਤ ਸਿੰਘ ਮਾਨ ਦੇ ਐਮਐਲਏ ਤਾਂ ਪੋਸਟਾਂ ਪਾ ਰਹੇ ਨੇ ਅੱਜ ਕਿ ਅਸੀਂ ਬੰਦ ਦਾ ਸਮਰਥਨ ਕਰ ਰਹੇ ਹਾਂ। ਉਹ ਤਾਂ ਪੂਰੇ ਡਟ ਕੇ ਤੁਹਾਡੇ ਨਾਲ ਖੜੀ ਹੈ, ਉਹ ਕਹਿੰਦੇ ਸਾਡੀ ਪੁਲਿਸ ਸਾਰਾ ਸਿਸਟਮ ਤੁਹਾਡੇ ਨਾਲ ਖੜਾ।
ਵੇਖੋ, ਇੱਕ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦਾ ਜਾਂ ਆਮ ਹੀ ਆਪਣੇ ਬਜ਼ੁਰਗਾਂ ਦੀ ਹੈ ਜਿਹੜੀ ਦੇਹਾਂਤ ਹੋ ਜਾਂਦਾ, ਉੱਥੇ ਇੱਕ ਸਮਾਰੋਹ ਰੱਖਿਆ ਜਾਂਦਾ। ਅੱਜ ਦਾ ਰੀਤੀ ਰਿਵਾਜ ਹੈ ਸ਼ਰਧਾਂਜਲੀ ਸਮਾਰੋਹ।
ਹੂੰ।
ਹਰ ਇੱਕ ਪਾਰਟੀ ਦਾ ਐਮਐਲਏ ਆਉਂਦਾ, ਉੱਥੇ ਕਹਿ ਕੇ ਜਾਂਦਾ ਜੀ ਬਹੁਤ ਚੰਗਾ ਸੀ ਮੱਘਰ ਸਿਉਂ ਦਾ, ਇਹਦੇ ਵਰਗਾ ਹੋਣਾ ਹੀ ਕੋਈ ਨਹੀਂਗਾ, ਇਹਦੇ ਵਰਗਾ ਹੈ ਹੀ ਨਹੀਂ ਸੀਗਾ। ਤੇ ਕਰਕੇ ਕੀ ਜਾਂਦਾ? ਮੱਘਰ ਸਿਉਂ ਦੀ ਆਤਮਾ ਨੂੰ ਸ਼ਾਂਤੀ ਪਹੁੰਚ ਜਾਂਦੀ ਉਹਦੇ ਨਾਲ? ਨਹੀਂ ਪਹੁੰਚਦੀ ਨਾ। ਕੋਈ ਫਾਇਦਾ ਹੁੰਦਾ? ਕਦੇ ਨਹੀਂ ਹੁੰਦਾ। ਬਸ ਕੀ ਵਿਖਾਵਾ ਕਰਨਾ, ਅਸੀਂ ਦੂਜਿਆਂ ਨੂੰ ਦੱਸਣਾ ਵੀ ਜਿੱਦੇ ਲੱਛੂ ਮਰਿਆ ਵੀ ਭਾਈ ਮੈਂ ਤੇਰੇ ਮਗਰ ਆ, ਜਿੱਦੇ ਘੁੱਦਾ ਮਰਿਆ ਮੈਂ ਭਾਈ ਮੈਂ ਤੁਹਾਡੇ ਕਹਿ ਕੇ ਆਇਆ ਸੀਗਾ। ਉਹੀ ਹਾਲ ਸਰਕਾਰ ਦਾ। ਫੋਟੋਆਂ ਪਾਉਣ ਦੇ ਨਾਲ ਕੀ ਹੋ ਜਾਊਗਾ? ਜਾ ਕੇ ਚਾਹੇ ਅਮਨ ਅਰੋੜਾ ਜਾ ਕੇ ਉੱਥੇ ਫੋਟੋ ਪਾਇਆ ਆ। ਵੈਸੇ ਤਾਂ ਇਹਨਾਂ ਫੋਟੋਆਂ ਤੇ ਜਾਂ ਵੀਡੀਓ ਦੇ ਉੱਪਰ ਹੋਰ ਕਈ ਵਾਰ ਕਈ ਜਥੇਬੰਦੀਆਂ ਵੀ ਕਿੰਤੂ ਪਰੰਤੂ ਕਰ ਸਕਦੀਆਂ ਨੇ, ਕਹਿ ਸਕਦੇ ਨੇ, ਉਹੋ ਜਿਹੇ ਲੋਕ ਵੀ ਇਹ ਗੱਲ ਕਹਿ ਸਕਦੇ ਨੇ ਕਿ ਪੋਲੀਟੀਕਲ ਲੋਕ ਕਿਉਂ ਜਾਂਦੇ ਨੇ, ਪਰ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਕੋਈ ਵੀ ਕਿਸੇ ਵੀ ਪੋਲੀਟੀਕਲ ਆਗੂ ਨੂੰ ਅੱਜ ਵੀ ਉਸ ਸਟੇਜ ਤੋਂ ਬੋਲਣ ਨਹੀਂ ਦਿੱਤਾ ਜਾ ਰਿਹਾ। ਜੇਕਰ ਕੋਈ ਆਉਂਦਾ ਤਾਂ ਉਹਦੇ ਲਈ ਉਹ ਆਇਆ, ਫੋਟੋ ਕੀਤੀ ਤਾਂ ਉਹਦੇ 'ਚ ਕੀ ਹੈ ਕਰਕੇ ਉਹਨੇ ਆਪਦਾ ਸਿਰਫ ਤੇ ਸਿਰਫ ਵਿਖਾਵਾ ਕਰਤਾ। ਜੇਕਰ ਭਗਵੰਤ ਮਾਨ ਸਰਕਾਰ ਨੇ ਕੁਛ ਕਰਨਾ ਸੀ, ਜਦੋਂ ਸਾਡੇ ਭਰਾ ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਹਦੇ ਉੱਪਰ ਸਿੱਧਾ ਫਾਇਰ ਕੀਤਾ ਗਿਆ, ਸਾਡੀਆਂ ਜਿਹੜੇ ਆ ਸਾਨੂੰ ਜ਼ਖਮੀ ਕੀਤਾ ਗਿਆ। ਜੇਕਰ ਅਸੀਂ ਆਪਦੇ ਕੁੜਤੇ ਲਾਹ ਕੇ ਵਿਖਾ ਗਿਆ, ਕਰਨ ਬੈਠਾ, ਹੋਰ ਬਜ਼ੁਰਗ ਬੈਠੇ ਆ, ਸਾਡੇ ਹਲੇ ਵੀ ਦਾਗ ਨੇ ਜਿਹੜੇ ਉੱਥੇ ਅਥਰੂ ਗੈਸ ਦੇ ਜਿਹੜੇ ਇਹਨਾਂ ਨੇ ਗੋਲੇ ਸੁੱਟੇ ਨੇਗੇ। ਤੇ ਉਦੋਂ ਭਗਵੰਤ ਮਾਨ ਸਮਰਥਨ ਦੇ ਵਿੱਚ ਕਿੱਥੇ ਸੀ? ਉਦੋਂ ਅਮਨ ਸੇ ਅਮਨ ਅਰੋੜਾ ਕਿੱਥੇ ਸੀ? ਉਦੋਂ ਦਲਜੀਤ ਚੀਮਾ ਕਿੱਥੇ ਸੀ? ਇਹਨਾਂ ਨੂੰ ਨਹੀਂ ਸੀਗਾ। ਉਦੋਂ ਕਹਿੰਦੇ ਉਦੋਂ ਕਹਿੰਦੇ ਸਾਡੇ ਕਿਸਾਨਾਂ ਨੂੰ ਕਿਵੇਂ ਰੋਕਣ ਦੇ ਸਕਦੇ ਆ? ਜਾਓ, ਅੱਜ ਵੀ ਅਸੀਂ ਕਹਿ ਦਿੰਦੇ ਆ, ਇਹ ਗੱਲ ਭਗਵੰਤ ਮਾਨ ਕਵੇ ਕਿ ਨੈਸ਼ਨਲ ਹਾਈਵੇ ਨੂੰ ਜਾਮ ਕਰਨਾ ਕੰਕਰੀਟ ਪਾ ਕੇ ਇਹ ਦੋਸ਼ੀ ਆ ਕੇਂਦਰ ਦੀ ਸਰਕਾਰ। ਜਾ ਜਾ ਕੇ ਕਵੇ ਕਵੇ ਮੀਡੀਆ ਦੇ ਸਾਹਮਣੇ ਕਿ ਕੇਂਦਰ ਦੀ ਸਰਕਾਰ ਦੋਸ਼ੀ ਆ, ਕੇਂਦਰ ਦੀ ਸਰਕਾਰ ਨੇ ਰੋਕਿਆ ਵਾ, ਤਾਂ ਅਸੀਂ ਕਹਿ ਦਿਆਂਗੇ ਸਾਡੇ ਸਮਰਥਨ 'ਚ ਖੜੇ ਆ। ਕਵੇ ਕਵੇ ਕਿ ਜਾਓ ਖੋਲੋ।
ਉਹ ਤਾਂ ਆਸਟ੍ਰੇਲੀਆ ਨੇ ਇਸ ਦਿਨ ਹੀ, ਉਹ ਕਹਿੰਦੇ ਆਸਟ੍ਰੇਲੀਆ ਗਏ ਨੇ ਇਸ ਦਿਨ ਹੀ।
ਹਾਂਜੀ, <laughs> ਉਹ ਤਾਂ ਫਿਰ ਹੁਣ ਛੋਟਾ ਭਾਂਡਾ ਭਰ ਜਾਂਦਾ ਤਾਂ ਫਿਰ ਆਸਟ੍ਰੇਲੀਆ ਆਮ ਹੀ ਗੱਲਾਂ ਹੈਗੀਆਂ ਨਾ। ਜੇ ਹੁਣ ਮੰਨ ਲਓ ਕਿ ਮੇਰੇ ਵਰਗੇ ਕੋਲੇ ਕਿੱਲਾ ਦੋ ਕਿੱਲਾ ਹੋਵੇ ਤੇ ਕਿਤੇ ਕੁਦਰਤੀ ਹੱਥ ਪੱਲੇ ਕਿਸੇ ਨਾ ਕਿਸੇ ਪਾਸੇ ਜਗਾੜ ਲੱਗ ਜੇ, ਫਿਰ ਬਈ ਨਵੇਂ ਮਾਡਲ ਦੀ ਥਾਰ ਤਾਂ ਅਗਲਾ ਲਿਆਊਗਾ ਹੀ, ਹੈਨਾ, ਹਵਾ ਜੀ ਤਾਂ ਕਰੂਗਾ ਹੀ।
ਹੂੰ ਹੂੰ
ਇਹ ਤਾਂ ਬਸ ਕੁਦਰਤੀ ਆ, ਹਿਊਮਨਟੀ ਆ, ਹੈਨਾ। ਹੁਣ ਜੇ ਮੰਨ ਲਓ ਮੈਂ ਕੱਲ ਨੂੰ ਐਮਐਲਏ ਬਣ ਜਾ, ਕੇਰਾਂ ਤੇ ਯਾਰ ਗਨਮੈਨਾਂ ਨਾਲ ਲਾ ਕੇ ਮੁੱਛਾਂ ਨੂੰ ਵੱਟ ਵੁੱਟ ਦੇਊਂਗਾ ਹੀ ਨਾ, ਕੇਰਾਂ ਭੱਜੂਗਾ, ਮਾੜਾ ਮਾੜਾ ਰੋਬ ਜਾ ਮਾਰੂੰਗਾ ਹੈ। ਉਹ ਕਈ ਇਹ ਗੱਲ ਵੱਖਰੀ ਆ ਵੀ ਜਿਵੇਂ ਹੁਣ ਇਹਨਾਂ ਨੂੰ ਐ ਨਹੀਂ ਪਤਾ ਸੀਗਾ, ਜਿਵੇਂ ਜਾ ਕੇ ਹਸਪਤਾਲਾਂ 'ਚ ਛਾਪਾ ਮਾਰਨ ਲੱਗ ਗਏ ਸੀਗੇ, ਸਕੂਲਾਂ 'ਚ ਜਾ ਕੇ ਮਾਰਨ ਲੱਗ ਗਏ ਸੀ ਵੀ ਗੱਲ ਕਰਨੀ ਆ ਤਾਂ ਡੀਓ ਨਾਲ ਕਰੋ ਭਾਈ, ਗੱਲ ਕਰਨੀ ਆ ਤਾਂ ਸੀਐਮਓ ਨਾਲ ਕਰੋ ਭਾਈ। ਉਹ ਗੱਲ ਵੱਖਰੀ ਆ ਵੀ ਅਸੀਂ ਇਹ ਨਹੀਂ ਕਰਦੇ ਵੀ ਇੰਨੀ ਕੁ ਹਵਾ ਤਾਂ ਭਾਈ ਫਿਰ ਅਗਲਾ ਕਰੂਗਾ ਹੈ, ਜਦੋਂ ਬਣ ਗਿਆ ਕਰਨਾ ਹੀ ਆ, ਨੈਚੁਰਲੀ ਆ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਇੱਧਰ ਕਰ ਲੈ, ਕਰ ਲੈ, ਨਹੀਂ ਕਰ ਲੈ।
ਆ ਜਾਓ ਬਾਈ, ਕੀ ਕਹੋਗੇ ਬਾਈ ਅੱਜ ਦੇ ਜਿਹੜੇ ਇਕੱਠ ਹੋਇਆਗਾ, ਕੀ ਕਹੋਗੇ ਇਸ ਚੀਜ਼?
ਅ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕੇ ਐਮ ਐਮ ਵੱਲੋਂ ਇਹ ਅ, ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਉਹਨੂੰ ਸਾਰੇ ਬਰਾਦਰੀਆਂ ਵੱਲੋਂ, ਸਾਰੇ ਵਪਾਰੀਆਂ ਵੱਲੋਂ, ਮਜ਼ਦੂਰਾਂ ਵੱਲੋਂ, ਬਾਰ ਐਸੋਸੀਏਸ਼ਨਾਂ ਵੱਲੋਂ, ਅ, ਬੱਸਾਂ ਪੀ ਆਰ ਟੀ ਸੀ ਵੱਲੋਂ, ਸਾਰਿਆਂ ਵੱਲੋਂ ਬਹੁਤ ਭਰਵਾਂ ਸ- ਅ, ਸਮਰਥਨ ਮਿਲਿਆ। ਜੋ ਸਾਡੇ ਕੋਲ ਤਸਵੀਰਾਂ ਆਈਆਂ ਸੋਸ਼ਲ ਮੀਡੀਆ ਰਾਹੀਂ, ਉਹਦੇ ਰਾਹੀਂ ਅਸੀਂ ਦੇਖ ਰਹੇ ਹਾਂ ਕਿ ਸਾਰੇ ਬਾਜ਼ਾਰ ਸਾਰੇ ਕਿਤੇ ਜਿੰਨੀਆਂ ਆਈਆਂ ਬੰਦ ਪਏ ਆ, ਬਿਲਕੁਲ ਪੂਰਾ ਸੌ ਪਰਸੈਂਟ ਸਮਰਥਨ ਮਿਲਿਆ।
ਜੀ, ਬਹੁਤ ਬਹੁਤ
ਕੀ ਲੱਗਦਾ ਮਤਲਬ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤੇ ਪਏ ਨੇ, ਕਿ ਲੋਕ ਇਹ ਕਹਿ ਰਹੇ ਨੇ ਕਿ ਨਹੀਂ ਇਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਉਹਨਾਂ ਨੂੰ, ਉਹ ਆਗੂ ਨੇ, ਕੀਮਤੀ ਜਾਨ ਆ ਉਹਨਾਂ ਦੀ, ਬੜੇ ਅੰਦੋਲਨ ਲੜੇ ਨੇ, ਬੜੇ ਅੰਦੋਲਨ ਅੱਗੇ ਉਹਨਾਂ ਦੀ ਅਗਵਾਈ 'ਚ ਲੜਨੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ।
ਮੈਂ ਅੱਜ Punjab Roadways Punbus P R T C contract worker union ਸੂਬਾ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ ਸਮੁੱਚੀ ਟੀਮ ਨੂੰ ਲੈ ਕੇ ਸਮੁੱਚੇ ਪੰਜਾਬ ਦੀ ਸਰਕਾਰੀ ਟਰਾਂਸਪੋਰਟ ਨੂੰ ਡੱਲੇਵਾਲ ਸਾਹਿਬ ਦੀ ਹਮਾਇਤ ਦੇ ਵਿੱਚ ਅਸੀਂ ਬੰਦ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਡੱਲੇਵਾਲ ਸਾਹਿਬ ਨਾਲ ਜੇਕਰ ਪੰਜਾਬ ਦੀ ਸਰਕਾਰ ਕੇਂਦਰ ਦੇ ਇਸ਼ਾਰੇ ਤੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਦੀ ਹੈ ਜਾਂ ਕੋਈ ਉਹਨਾਂ ਦੇ ਸੰਘਰਸ਼ ਨੂੰ ਚੱਲ ਰਹੇ ਨੂੰ ਖਦੇੜਨ ਦੀ ਕੋਸ਼ਿਸ਼ ਕਰਦੀ ਹੈ, ਤਾਂ ਸਮੁੱਚੀ ਟਰਾਂਸਪੋਰਟ ਦੇ ਕਾਮੇ ਉਹਨਾਂ ਦੇ ਨਾਲ ਖੜੇ ਆ। ਜਿਵੇਂ ਅੱਜ ਡੱਲੇਵਾਲ ਸਾਹਿਬ ਨੇ ਬੰਦ ਦਾ ਸਮਰਥਨ ਬੰਦ ਕਰਨ ਵਾਸਤੇ ਕਿਹਾ ਸੀ, ਪੰਜਾਬ ਦਾ ਬੱਚਾ ਬੱਚਾ ਸੜਕਾਂ ਤੇ ਉਤਰਿਆ। ਆਉਣ ਵਾਲੇ ਅੱਜ ਦੇ ਬੰਦ ਨੇ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਇੱਕ ਚੇਤਾਵਨੀ ਦਿੱਤੀ ਆ ਕਿ ਜੇਕਰ ਡੱਲੇਵਾਲ ਸਾਹਿਬ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਦੇ ਹਾਲਾਤ ਆ ਉਹ ਸੁਖਾਵੇਂ ਨਹੀਂ ਰਹਿਣੇ।